ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੋਸਤੋ, ਅੱਜ ਇਹ ਗੀਤ ਉਹਨਾਂ ਨੌਜਵਾਨਾਂ ਦੇ ਲਈ ਜਿਨ੍ਹਾਂ ਦੀ ਜਵਾਨੀ ਮੰਡੀਆਂ ਦੇ ਵਿੱਚ ਹੀ ਨਿਕਲ ਜਾਂਦੀ ਆ ਤੇ ਉਹ ਪਤਾ ਹੀ ਨਹੀਂ ਲੱਗਦਾ ਜਵਾਨੀ ਕਦੋਂ ਆਉਂਦੀ ਤੇ ਕਦੋਂ ਚਲੀ ਜਾਂਦੀ ਹੈ। ਤੇ ਅਜਿਹਾ ਹੀ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਜ਼ਰਾ ਗੌਰ। ਹੋ ਮੰਡੀ ਆਣ ਕੇ ਝੜਾਂ ਦੇ ਵਿੱਚ ਬਹਿ ਗਈ, ਸਾਡਾ ਸਭ ਕੁਝ ਲੁੱਟ ਕੇ ਹੀ ਲੈ ਗਈ। ਹੋ ਮੰਡੀ ਆਣ ਕੇ ਝੜਾਂ ਦੇ ਵਿੱਚ ਬਹਿ ਗਈ, ਸਾਡਾ ਸਭ ਕੁਝ ਲੁੱਟ ਕੇ ਹੀ ਲੈ ਗਈ। 2 ਵੀਕ ਹੋ ਗਏ ਅਸੀਂ ਉਨੀਂਦਰੇ, 2 ਵੀਕ ਹੋ ਗਏ ਅਸੀਂ ਉਨੀਂਦਰੇ ਤੇ ਹੋਇਆ ਸਾਡਾ ਬੁਰਾ ਹਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਜਿਹੜੇ ਸੁਪਨੇ ਸਜਾਏ ਵਿੱਚ ਕਾਲਜਾਂ ਦੇ, ਬੋਰੀਆਂ ਦੇ ਥੱਲੇ ਆ ਗਏ। ਸਾਡੇ ਏਸੀ ਦੀ ਕੂਲਿੰਗ ਹਿੱਸੇ ਆਈ ਨਾ ਤੇ ਕੱਟੇ ਸਾਡੇ ਪੱਲੇ ਆ ਗਏ। ਜਿਹੜੇ ਸੁਪਨੇ ਸਜਾਏ ਵਿੱਚ ਕਾਲਜਾਂ ਦੇ, ਬੋਰੀਆਂ ਦੇ ਥੱਲੇ ਆ ਗਏ। ਉਹ ਸਾਡੇ ਏਸੀ ਦੀ ਕੂਲਿੰਗ ਹਿੱਸੇ ਆਈ ਨਾ, ਮੱਛਰ ਸਾਡੇ ਪੱਲੇ ਆ ਗਏ। ਉਹ ਸਾਡਾ ਵਧਿਆ ਬਲੱਡ ਰਹਿੰਦਾ ਰੋਜ਼ ਹੀ ਦੁਪਹਿਰ ਵਾਲੀ ਧੁੱਪ ਨਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਹੋ ਨਰਮ ਜਿਹੇ ਹੱਥਾਂ ਵਿੱਚ ਚੱਕ ਚੱਕ ਬੋਰੀਆਂ ਅਟਣ ਪੈ ਗਏ। ਹੋ ਨਰਮ ਜਿਹੇ ਹੱਥਾਂ ਵਿੱਚ ਚੱਕ ਚੱਕ ਬੋਰੀਆਂ ਅਟਣ ਪੈ ਗਏ। ਉਹ ਹੱਥਾਂ ਵਿੱਚ ਰਾਹ ਬਾਹਰ ਜਾਣ ਦੇ, ਉਹ ਕੁੰਡੀਆਂ ਦੇ ਨਾਲ ਢਹਿ ਗਏ। ਹੋ ਨਰਮ ਜਿਹੇ ਹੱਥਾਂ ਵਿੱਚ ਚੱਕ ਚੱਕ ਬੋਰੀਆਂ ਅਟਣ ਪੈ ਗਏ। ਉਹ ਹੱਥਾਂ ਵਿੱਚੋਂ ਰਾਹ ਬਾਹਰ ਜਾਣ ਦੇ, ਉਹ ਕੁੰਡੀਆਂ ਦੇ ਨਾਲ ਢਹਿ ਗਏ। ਉਹ ਸਾਡੀ ਲਿਖੀ ਤਕਦੀਰ ਉਸ ਰੱਬ ਨੇ, ਲਿਖੀ ਤਕਦੀਰ ਉਸ ਰੱਬ ਨੇ, ਉਹ ਧੇਲੀ ਦੀ ਪੈਨਸਲ ਨਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਉਹ ਐਵੇਂ ਗਾਉਣਾ ਗੂਣਾ ਛੱਡ ਲੋਪੋ ਵਾਲਿਆ ਓਏ, ਕਿਹੜਾ ਤੂੰ ਸਟਾਰ ਬਣਨਾ। ਉਹ ਐਵੇਂ ਗਾਉਣਾ ਗੂਣਾ ਛੱਡ ਲੋਪੋ ਵਾਲਿਆ ਓਏ, ਕਿਹੜਾ ਤੂੰ ਸਟਾਰ ਬਣਨਾ। ਰਵੀਜੀਤ ਸਾਡੇ ਪੱਲੇ ਬਸ ਇਹੀ ਆ, ਤੂੰ ਕਿਹੜਾ ਕਲਾਕਾਰ ਬਣਨਾ। ਉਹ ਸਾਡੇ ਗਾਣੇ ਗੂਣੇ ਗਾਉਣੇ ਲੋਪੋ ਵਾਲਿਆ ਓਏ, ਕਿਹੜਾ ਤੂੰ ਸਟਾਰ ਬਣਨਾ। ਉਹ ਰਵੀਜੀਤ ਸਾਡੇ ਪੱਲੇ ਬਸ ਇਹੀ ਆ, ਤੂੰ ਕਿਹੜਾ ਕਲਾਕਾਰ ਬਣਨਾ। ਹੋ ਰੱਬ ਦੀਆਂ ਲਿਖੀਆਂ ਨੂੰ ਮਿੱਤਰੋ, ਇਹ ਦੱਸੋ ਕਿਹੜਾ ਸਕੂ ਟਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਸਾਨੂੰ ਪੁੱਛੋ ਜਾਂ ਫੇਰ ਇਹਨਾਂ ਮੰਡੀਆਂ ਨੂੰ ਪੁੱਛੋ, ਕਦੋਂ ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਚੜ੍ਹੀ ਏ ਜਵਾਨੀ, ਹੋ ਗਏ ਕਿੰਨੇ ਸਾਲ ਜੀ। ਸ਼ੇਅਰ।